ਮੈਂ ਹੈੱਡ ਆਫਿਸ ਦੀਆਂ ਜਿਹੜੀਆਂ ਖਾਤਰਦਾਰੀਆਂ ਉਹਨਾਂ ਨੂੰ ਨਿਭਾਉਣ ਤੋਂ ਅਸਫਲ ਰਿਹਾ। ਭ੍ਰਿਸ਼ਟਾਚਾਰ ਦੇ ਪਲੱਸ ਜਿਹੜੀ ਇਹਨਾਂ ਦੀ ਮਿਸਮੈਨੇਜਮੈਂਟ ਹੈ।
ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਹਮੇਸ਼ਾ ਹੀ ਇਮਾਨਦਾਰੀ ਦੀਆਂ ਗੱਲਾਂ ਕਰਦੇ ਨਹੀਂ ਥੱਕਦੇ ਅਤੇ ਉਹ ਦਾਅਵੇ ਕਰਦੇ ਰਹਿੰਦੇ ਨੇ ਕਿ ਉਹਨਾਂ ਨੇ ਆਪਣੇ ਵਿਭਾਗ 'ਚੋਂ ਭ੍ਰਿਸ਼ਟਾਚਾਰ ਨੂੰ ਨੱਥ ਪਾ ਲਈ ਹੈ। ਹੁਣ ਸਿੱਧੂ ਦੇ ਵਿਭਾਗ ਨਾਲ ਸੰਬੰਧਿਤ ਵੱਡੀ ਖਬਰ ਸਾਹਮਣੇ ਆਈ ਹੈ। ਇਹ ਭ੍ਰਿਸ਼ਟਾਚਾਰ ਦਾ ਮਾਮਲਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਹਲਕੇ ਤੋਂ ਸਾਹਮਣੇ ਆਇਆ, ਜਿੱਥੇ ਭ੍ਰਿਸ਼ਟਾਚਾਰ ਤੋਂ ਤੰਗ ਆ ਕੇ ਨਾਭਾ ਨਗਰ ਕੌਂਸਲ ਦੇ ਰਕੇਸ਼ ਕੁਮਾਰ ਨੇ ਅਸਤੀਫਾ ਦੇ ਦਿੱਤਾ ਹੈ ਅਤੇ ਲਿਖਤੀ ਅਸਤੀਫਾ ਉਸਨੇ ਆਪਣੇ ਅਧਿਕਾਰੀ ਨੂੰ ਭੇਜ ਦਿੱਤਾ ਹੈ। ਇਸ ਮੌਕੇ ਉੱਤੇ ਕਾਰਜ ਸਾਧਨ ਅਫਸਰ ਨੇ ਕਿਹਾ ਕਿ ਉਸ ਨੂੰ ਕੰਮ ਕਰਨ ਲਈ ਵੱਡੇ ਅਧਿਕਾਰੀਆਂ ਦੀ ਖਾਤਰਦਾਰੀ ਕਰਨੀ ਪੈਂਦੀ ਹੈ, ਇਸ ਲਈ ਉਹਨਾਂ ਦਾ ਜ਼ਮੀਰ ਉਹਨਾਂ ਨੂੰ ਇਹ ਕਰਨ ਲਈ ਇਜਾਜ਼ਤ ਨਹੀਂ ਦਿੰਦਾ। ਇਸ ਦੇ ਨਾਲ ਹੀ ਉਹਨਾਂ ਨੇ ਰਾਜਨੀਤਿਕ ਦਬਾਅ ਹੋਣ ਦੇ ਵੀ ਇਲਜ਼ਾਮ ਲਗਾਏ ਨੇ।
ਬੇਨਤੀ ਹੈ, ਮੇਰੇ ਕੋਲੇ ਨਾਭਾ ਦੇ ਨਾਲ ਸੰਗਰੂਰ ਡਿਸਟ੍ਰਿਕਟ ਦੀਆਂ ਦੋ ਕਮੇਟੀਆਂ, ਭਵਾਨੀਗੜ੍ਹ ਤੇ ਅਮਰਗੜ੍ਹ ਦਾ ਚਾਰਜ ਵੀ ਹੈ। ਇਸ ਤੋਂ ਇਲਾਵਾ ਇਲੈਕਸ਼ਨ ਵੀ ਦਾ ਕੰਮ ਵੀ ਸ਼ੁਰੂ ਹੋ ਚੁੱਕਾ ਹੈ, ਪਰ ਨਾਭਾ ਏ ਕਲਾਸ ਕਮੇਟੀ 'ਤੇ ਕੰਟਰੋਲ ਕਰਨਾ ਮੇਰੇ ਲਈ ਬਹੁਤ ਮੁਸ਼ਕਲ ਹੈ, ਕਿਉਂਕਿ ਮੈਨੂੰ ਦੂਜੀਆਂ ਕਮੇਟੀਆਂ ਵਿੱਚ ਵੀ ਜਾਣਾ ਪੈਂਦਾ ਹੈ। ਇਹ ਅਤੇ ਇਸ ਤੋਂ ਇਲਾਵਾ ਭ੍ਰਿਸ਼ਟਾਚਾਰ ਦੇ ਇੰਨੀ ਚਰਮ ਸੀਮਾ ਤੱਕ ਪਹੁੰਚ ਚੁੱਕੀ ਹੈ, ਜਿਸ ਨੂੰ ਜੋ ਮੇਰੇ ਤੋਂ ਬਾਹਰ ਹੈ। ਇਸ ਸੰਬੰਧੀ ਮੈਂ ਸੈਕਟਰੀ ਸਾਡੇ ਲੋਕਲ ਗੌਰਮੈਂਟ ਚੰਡੀਗੜ੍ਹ ਨੂੰ ਕੱਲ੍ਹ ਮਿਲਿਆ ਸੀਗਾ। ਉਹਨਾਂ ਨੂੰ ਮੈਂ ਇਹਨਾਂ ਤੋਂ ਜਾਣੂ ਕਰਾਇਆ ਸੀ। ਜਾਣੂ ਕਰਾ ਕੇ ਮੈਂ ਉਹਨਾਂ ਨੂੰ ਆਪਣਾ ਅਸਤੀਫਾ ਦਿੱਤਾ ਸੀ ਅਤੇ ਨਾਲ ਜਿੰਨਾ ਤੱਕ ਮੇਰਾ ਅਸਤੀਫਾ ਪ੍ਰਵਾਨ ਨਹੀਂ ਹੁੰਦਾ, ਓਨਾ ਤੱਕ ਛੁੱਟੀ ਦੀ ਵੀ ਗੁਜ਼ਾਰਿਸ਼ ਕੀਤੀ ਸੀ। ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਸੀ ਕਿ ਮੇਰੀ ਇੱਥੇ ਲਾਈਫ ਹੈ, ਉਹ ਵੀ ਠੀਕ ਨਹੀਂ ਹੈ, ਖਤਰੇ ਦੇ ਵਿੱਚ ਹੈਗੀ, ਇਸ ਕਰਕੇ ਮੇਰੀ ਛੁੱਟੀ ਦਿੱਤੀ ਜਾਵੇ ਮੈਨੂੰ, ਜਿੰਨਾ ਚਿਰ ਮੇਰਾ ਅਸਤੀਫਾ ਪ੍ਰਵਾਨ ਨਹੀਂ ਹੁੰਦਾ। ਪਰੰਤੂ ਉਹਨਾਂ ਨੇ ਲੈਣ ਤੋਂ ਬਾਅਦ ਮੈਨੂੰ ਇਹ ਸੁਜੈਸਟ ਕੀਤਾ ਹੈ ਕਿ ਤੁਸੀਂ ਇਹ ਛੁੱਟੀ 'ਤੇ ਆਪਣਾ ਜਿਹੜਾ ਰਿਜ਼ਾਇਨ ਹੈ, ਇਹ ਤੁਸੀਂ ਥਰੂ ਡਿਪਟੀ ਡਾਇਰੈਕਟਰ ਭੇਜਿਆ ਜਾਵੇ। ਅੱਜ ਮੈਂ ਕੋਰਟ ਦੇ ਦਫ਼ਤਰੀ ਕੰਮਾਂ 'ਚ ਰੁਝੇਵਾਂ ਸੀ ਅਤੇ ਮੈਂ ਅੱਜ ਹੀ ਡਿਪਟੀ ਡਾਇਰੈਕਟਰ ਸਾਹਿਬ ਨੂੰ ਆਪਣਾ ਅਸਤੀਫਾ ਅਤੇ ਟਿਲ ਜਿੰਨਾ ਤੱਕ ਅਸਤੀਫਾ ਪ੍ਰਵਾਨ ਨਹੀਂ ਹੁੰਦਾ, ਛੁੱਟੀ ਦੇਣ ਲਈ ਜਾ ਰਿਹਾ।
ਕੀ ਕਾਰਨ, ਜਿਸ ਤਰ੍ਹਾਂ punjab ਦੇ ਲੋਕ ਰੁਜ਼ਗਾਰ ਮੰਗਦੇ ਨੇ, ਤੁਹਾਡੇ ਕੋਲ ਰੁਜ਼ਗਾਰ ਆ, ਤੁਸੀਂ ਆਪ
ਨਹੀਂ, ਮੈਂ ਆਪਣੀ ਆਤਮਾ ਨੂੰ ਨਹੀਂ ਮਾਰ ਸਕਦਾ। ਮੇਰੀ ਆਤਮਾ ਅਜੇ ਤੱਕ ਜਿਉਂਦੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਮੇਰੀ ਪਰਮਾਤਮਾ ਜਿਹੜੀ ਆਤਮਾ ਹੈ, ਜਿਉਂਦੀ ਰਹੇ। ਮੈਂ ਹੈੱਡ ਆਫਿਸ ਦੀਆਂ ਜਿਹੜੀਆਂ ਖਾਤਰਦਾਰੀਆਂ ਉਹਨਾਂ ਨੂੰ ਨਿਭਾਉਣ ਤੋਂ ਅਸਫਲ ਰਿਹਾ। ਨਾ ਹੀ ਮੇਰੀ ਪਰਮਾਤਮਾ ਮੈਨੂੰ ਇਹ ਵੀ ਬਲ ਨਾ ਬਖਸ਼ੇ ਵੀ ਮੈਂ ਉਹਨਾਂ ਦੀਆਂ ਖਾਤਰਦਾਰੀਆਂ ਨਿਭਾਵਾਂ।
ਨਵਜੋਤ ਸਿੱਧੂ ਦਾ ਦਾਅਵਾ ਸਰ ਵੀ ਪੂਰੇ punjab ਦੇ ਵਿੱਚ ਉਹਨਾਂ ਦੀ ਕਰਪਸ਼ਨ ਉਹਨਾਂ ਦੇ ਮਹਿਕਮੇ ਸਭ ਤੋਂ ਘੱਟ ਆ।
ਉਹ ਉਹਨਾਂ ਦੀ ਹੋਈ, ਮੈਂ ਉਸ ਲੈਵਲ ਦਾ ਤਾਂ ਦੇਖੋ ਨਹੀਂ ਕਹਿ ਸਕਦਾ, ਕਿਉਂਕਿ ਮੇਰੀ ਐਡੀ ਵੱਡੀ ਪੋਸਟ ਨਹੀਂ ਹੈ ਮੈਂ ਕਿਸੇ ਨੂੰ ਚੈਲੰਜ ਕਰ ਸਕਾਂ।
ਨਾਭਾ ਕਮੇਟੀ ਕਿਸ ਪ੍ਰਕਾਰ ਦੇ
ਤੇ ਮੈਂ ਜਦੋਂ ਸੈਟੀਸਫਾਈ ਨਹੀਂ ਹੋਇਆ ਮਹਿਕਮੇ ਤੋਂ, ਮੈਂ ਆਪਣਾ ਜਿਹੜਾ ਰਿਜ਼ਾਈਨ ਹੈ ਮਹਿਕਮੇ ਨੂੰ ਭੇਜ ਦਿੱਤਾ।
ਤੁਸੀਂ ਭ੍ਰਿਸ਼ਟਾਚਾਰ ਤੋਂ ਤੰਗ ਆ ਕੇ?
ਹਾਂ, ਹਾਂਜੀ, ਹਾਂਜੀ।
ਨਹੀਂ, ਨਾਭੇ ਕਿਸ ਪ੍ਰਕਾਰ ਦੇ
ਭ੍ਰਿਸ਼ਟਾਚਾਰ ਦੇ ਪਲੱਸ ਜਿਹੜੀ ਇਹਨਾਂ ਦੀ ਮਿਸਮੈਨੇਜਮੈਂਟ ਹੈ। ਸਾਡੇ ਜਿਸ ਤਰ੍ਹਾਂ ਸੈਨੀਟੇਸ਼ਨ ਵਾਲਿਆਂ ਦੀਆਂ ਸਟ੍ਰਾਈਕਾਂ ਚੱਲ ਰਹੀਆਂ ਨੇ, ਉਹਨਾਂ ਦੇ ਕੰਮ ਨਹੀਂ ਹੋ ਰਹੇ ਅਤੇ ਉਹਨਾਂ ਨੂੰ ਵਰਗਲਾਇਆ ਜਾ ਰਿਹਾ ਅਤੇ ਜਾਣ ਬੁੱਝ ਕੇ ਸੀਵਰੇਜ ਨੂੰ ਬਲੋਕ ਕੀਤਾ ਜਾ ਰਿਹਾ। ਮੈਂ ਉਹ ਇੰਨਾ ਕੰਟਰੋਲ ਨਹੀਂ ਕਰ ਸਕਦਾ, ਨਾ ਮੈਂ ਕਿਸੇ ਨਾਲ ਲੜ ਸਕਦਾ ਇਸ ਟਾਈਮ 'ਤੇ। ਇਨਕੁਆਰੀ ਦਾ ਵਿਸ਼ਾ ਹੈ, ਮੈਂ ਉਹਦੇ 'ਚ ਨਹੀਂ ਜਾ ਸਕਦਾ। ਉਹ ਮੈਂ ਉਹ ਸਾਈਨ ਦੇ ਪ੍ਰੈਸ਼ਰ ਜਦੋਂ ਮੈਂ ਨਹੀਂ ਝੱਲਦਾ ਤਾਂ ਉਹ ਇਸੇ ਕਰਕੇ ਮੈਂ ਪ੍ਰੈਸ਼ਰ 'ਚ ਆ ਕੇ ਮੈਂ ਇਹ ਆਪਣੀ ਜੋਬ ਛੱਡ ਰਿਹਾ ਹੈਗਾ।
ਨਗਰ ਕੌਂਸਲ ਦੇ ਕਾਰਜ ਸਾਧਨ ਅਫਸਰ ਵੱਲੋਂ ਭ੍ਰਿਸ਼ਟਾਚਾਰ ਤੋਂ ਦੁਖੀ ਹੋ ਕੇ ਅਸਤੀਫਾ ਦੇਣ ਉੱਤੇ ਸਿੱਧੂ ਦੀ ਕਾਰਗੁਜ਼ਾਰੀ ਉੱਤੇ ਵੀ ਸਵਾਲ ਉੱਠਣੇ ਲਾਜ਼ਮੀ ਨੇ। ਦੱਸ ਦਈਏ ਕਿ ਪਹਿਲਾਂ ਵੀ ਨਵਜੋਤ ਸਿੰਘ ਸਿੱਧੂ ਵੱਲੋਂ ਨਾਭਾ ਨਗਰ ਕੌਂਸਲ ਦੇ ਪ੍ਰਧਾਨ ਰਜਨੀ ਸ਼ੈਂਟੀ ਨੂੰ ਕਰੋੜਾਂ ਰੁਪਏ ਦੇ ਘਪਲੇ ਦੇ ਇਲਜ਼ਾਮਾਂ ਕਾਰਨ ਮੁਅੱਤਲ ਕਰ ਦਿੱਤਾ ਸੀ। Bureau report, D5 channel Punjabi.